ਸਾਰੇ ਕੋ ਹੌਸਲਾ ਰੱਖੋ ਸੇਓ ਕੀ ਗੱਲ ਬਾਤ ਹੋਈ ਸਾਨੂੰ ਤਾਂ ਭਾਜੀ ਪਤਾ ਨਹੀਂ ਹੋ ਨਾ ਆਇਆ ਕਰੋ ਵੇਦਾਂ ਕਰਕੇ ਹੋ ਗਿਆ ਐਕਸੀਡੈਂਟ ਅਜੀ ਤਾਂ ਨਟਿਆਏ ਕਾਹ ਇੱਥੇ ਆ ਕੇ ਦੇਖਿਆ ਤੇ ਆ ਕੋ ਜਹਾ ਮੇਰਾ ਬੇਟਾ ਨਾਲ ਸੀਗਾ ਹਰਮਨ ਹਰਮਨ ਸਿੰਘ ਜੀ ਬੇਟੇ ਦਾ ਨਾ ਜਿਹਨੇ ਡੈਥ ਹੋ ਗਈ ਨਾ ਨਾ ਜਾਣਦੇ ਸੀਗੇ ਖੇਤ ਤੇ ਲਈਏ ਤੋ ਆਏ ਆ ਖਾਚੀਆਂ ਤੋ ਆਏ ਅਸੀਂ ਮਤੇ ਬੋਤੋ ਨਾਲ ਬਥੇ ਕਰਦੇ ਜੇ ਕਿੰਨੇ ਘਰ ਕਿੰਨੀ ਸੀ ਇਹਨਾਂ ਦੇ 60 ਮਿੰਟ ਲੱਗਦੀ ਸੀ ਜੀ 2 ਬੰਦੇ ਕੰਮ ਕੀ ਕਰਦੇ ਸੀ ਕੋਚ ਨਹੀਂ ਲਟਾਇਆ ਪਿੰਡ ਬੋਝੀ ਸੀ ਇਹ ਹਾਏ ਕੀ ਲਾਦਾ ਟੱਕਰ ਕਿਸ ਤਰ੍ਹਾਂ ਹੋਈ ਇਹ ਕੋਈ ਜਾਣੀ ਬਾਜੀ ਦੱਸੇ ਕੁਝ ਨਹੀਂ ਬਤਾਇਆ ਇਸ ਵਾਰ ਇਹ ਸਾਨੂੰ ਦੱਸਿਆ ਨਹੀਂ ਕਿਸੇ ਨੇ ਕੋਈ ਵੀ ਜੇ ਚੀ ਦੇ ਨਾਲ ਟੱਕਰ ਹੋਈ ਉਹ ਪਤਾ ਲੱਗਿਆ ਕੁਝ ਨਹੀਂ ਬਾਜੀ ਅਜੇ ਕੁਝ ਨਹੀਂ ਪਤਾ ਲੱਗਾ ਕਿਹਦੇ ਬਾਰੇ ਕੀ ਹੋਇਆ ਇਹ ਉਹ ਐਕਟਿਵ ਆ ਤੇ ਨਹੀਂ ਮੇਰਾ ਬੇਟਾ ਸੀ ਨਾਲ 15 ਸਾਲ ਦਾ ਬੱਚਾ ਉਹ ਵੀ ਐਡਮਿਟ ਕਰਵਾਤਾ ਸੀ ਟੈਲਾ ਨੂੰ ਵੀ ਪਤਾ ਨਹੀਂ ਅਜੇ ਦੇਖ ਕੇ ਆ ਨਹੀਂ ਪਤਾ ਨਹੀਂ ਬਾਜੀ ਅਜੇ ਦੇਖ ਕੇ ਆ ਨਹੀਂ ਚੱਲ ਲੈ ਕੇ ਗਏ ਆ ਉਹਨੂੰ ਵੀ ਪਤਾ ਨਹੀਂ ਪਤਾ ਵੀ ਕੀ ਗੱਲ ਆ ਗਈ ਨਹੀਂ ਦੇਖੋ ਜੀ ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਲਤੀਆਂ ਅੱਡੇ 'ਚ ਨਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁੰਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਬਟਾਰੀ ਮੋੜ ਤੇ ਇੱਕ ਐਕਸੀਡੈਂਟ ਹੋਇਆ ਉੱਥੇ ਪਹੁੰਚੋ ਤੇ ਮੈਂ ਤਲਾ ਮਿਲਦੇ ਆਂ ਉੱਥੇ ਮੌਕੇ ਤੇ ਪਹੁੰਚ ਗਿਆ ਜੀ ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਨੋ ਰਤਨ ਸਿੰਘ ਉਮਰ ਇਹਨਾਂ ਦੀ ਕਰੀਬ 60-65 ਸਾਲ ਆ ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਤੇ ਇੱਕ ਮੋਟਰਸਾਈਕਲ ਪਲਸਰ ਤੋਂ ਆਨਨ ਆਪਣੇ ਧੜਕੇ ਹੀ ਉਹ ਪਲਸਰ ਤੇ ਆ ਰਹੇ ਸੀ ਤੇਜ਼ ਹੀ ਇਹਨਾਂ ਦਾ ਆਪਸ ਵਿੱਚ ਟਕਚੋ ਗਿਆ ਇਹ ਜਿਹੜੋ ਸੜਕ ਤੇ ਡਿੱਗੇ ਆ ਦੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ ਉਹ ਮੌਕੇ ਤੇ ਡੈਥ ਹੋ ਗਈ ਉਹ ਦੂਸਰੇ ਮੋਟਰਸਾਈਕਲ ਵਾਲੇ ਭੱਜ ਗਏ ਉਹ ਹੁਣ ਮੋਟਰਸਾਈਕਲ ਤਸਦੀਕ ਕਰਕੇ ਉਹ ਕਾਰਵਾਈ ਕਰਾਂਗੇ ਦੱਸਿਆ ਜਾ ਰਿਹਾ ਹੈ ਕਿ ਦੋ ਜਣੇ ਹੈਗੇ ਦੋ ਜਣੇ ਦਾਦਾ ਪੁੱਤ ਸੀ ਨਹੀਂ ਹੁਣ ਇਹ ਦੇ ਮੈਨੂੰ ਕੱਲੇ ਹੀ ਬਾਰੇ ਦੱਸਿਆ ਕਿ ਕੱਲੇ ਕੱਲੇ ਹਾਂਜੀ ਕੱਲੇ ਸੁਣਨ ਦੇ ਵਿਚਾਰ ਆ ਨਾਲ ਪੋਤਰਾ ਵੀ ਸੀਗਾ ਜਿਸ ਦੇ ਮੈਂ ਕਿਹਾ ਜੀ ਅਜੇ ਮੈਂ ਮੌਕੇ ਤੇ ਆਇਆ ਤੁਸੀਂ ਵੀ ਆ ਗਏ ਹੋ ਮੈਂ ਆਪਣੇ ਤਹਸੀਦ ਕਰ ਰਿਹਾ ਹੁਣ ਆਪਣੇ ਡੈੱਡ ਬੋਡੀ ਲੈ ਕੇ ਚੱਲਦੇ ਹਾਂ ਪਰਚਾ ਦਰਜ ਕਰਨ ਲੱਗੇ ਹਾਂ ਕਰਕੇ ਅਗਲੀ ਕਾਰਵਾਈ ਜੋ ਤੱਕ ਹੌਸਲਾ ਰੱਖੋ ਸੇਵ ਕੀ ਗੱਲਬਾਤ ਹੋਈ ਸਾਨੂੰ ਤਾਂ ਭਾਜੀ ਪਤਾ ਨਹੀਂ ਹੋ ਨਾ ਆਇਆ ਕਰੋ ਵੇ ਇਦਾਂ ਕਰਕੇ ਹੋ ਗਿਆ ਐਕਸੀਡੈਂਟ ਅਜੀ ਤਾਂ ਨਟਿਆਏ ਕਾਹ ਇੱਥੇ ਆ ਕੇ ਦੇਖਿਆ ਤੇ ਆ ਕੋ ਜ ਮੇਰਾ ਬੇਟਾ ਨਾਲ ਸੀਗਾ ਹਰਮਨ ਹਰਮਨ ਸਿੰਘ ਜੀ ਬੇਟੇ ਦਾ ਨਾ ਜਿਹਨੇ ਡੈਥ ਹੋ ਗਈ ਨਾ ਨਾ ਜਾਣਦੇ ਹਰਮਨ ਇਹ ਤੋਂ ਆ ਰਹੇ ਸੀ ਫੇਤ ਤੇ ਲਈਏ ਤੋਂ ਆਏ ਆ ਖਾਚੀਆਂ ਤੋਂ ਆਏ ਅਸੀਂ ਮਤੇ ਬੋਤੋ ਕਿੰਨੇ ਗੋਬਰ ਕਿੰਨੀ ਸੀ ਇਹਨਾਂ ਦੀ 60 ਮਿੰਟ ਚਾਲਦੀ ਸੀ ਜੀ 2 ਬੰਦੇ ਕੰਮ ਕੀ ਕਰਦੇ ਸੀ ਕੋਚ ਨਹੀਂ ਲਟਾਇਆ ਪਿੰਡ ਬੋਜੀ ਸੀ ਇਹ ਕੀ ਲਾਦਾ ਟੱਕਰ ਕਿਸ ਤਰ੍ਹਾਂ ਹੋਈ ਇਹ ਪਤਾ ਨਹੀਂ ਬਾਜੀ ਦੱਸ ਕੋਈ ਨਹੀਂ ਬਤਾਇਆ ਇਸ ਵਾਰ ਇਹ ਸਾਨੂੰ ਦੱਸਿਆ ਨਹੀਂ ਕਿਸੇ ਨੇ ਕੋਈ ਵੀ ਜੇ ਚੀ ਦੇ ਨਾਲ ਟੱਕਰ ਹੋਈ ਉਹ ਪਤਾ ਲੱਗਿਆ ਕੁਝ ਨਹੀਂ ਬਾਜੀ ਅਜੇ ਕੁਝ ਨਹੀਂ ਪਤਾ ਲੱਗਾ ਕਿਹਦੇ ਬਾਰੇ ਕੀ ਹੋਇਆ ਇਹ ਉਹ ਐਕਟਿਵ ਆ ਤੇ ਨਹੀਂ ਮੇਰਾ ਬੇਟਾ ਜੀ ਨਾਲ 15 ਸਾਲ ਦਾ ਹੈ ਬੱਚਾ ਉਹ ਵੀ ਹੈਡਮੈਂਟ ਕਰਵਾਤਾ ਹਸਪੀਟਲ ਹਾਣੇ ਵੀ ਪਤਾ ਨਹੀਂ ਆ ਜਾਂਦੇ ਦੇਖਦੇ ਆਂ ਪਤਾ ਨਹੀਂ ਬਾਜੇ ਜੇ ਦੇਖ ਕੇ ਆਨੀ ਆ ਚੱਲ ਲੈ ਕੇ ਗਏ ਆ ਉਹਨੂੰ ਵੀ ਤਾਂ ਨਹੀਂ ਪਤਾ ਵੀ ਕੀ ਗੱਲ ਆ ਕਿ ਨਹੀਂ ਦੇਖੋ ਜੀ ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਲਤੀਆਂ ਅੱਡੇ 'ਚ ਨਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁੰਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਬਟਾਰੀ ਮੋੜ ਤੇ ਇੱਕ ਐਕਸੀਡੈਂਟ ਹੋਇਆ ਉੱਥੇ ਪਹੁੰਚੋ ਤੇ ਮੈਂ ਤਲਾਹ ਮਿਲਦੇ ਆਂ ਉੱਥੇ ਮੌਕੇ ਤੇ ਪਹੁੰਚ ਗਿਆ ਜੀ ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਨੋਫ ਰਤਨ ਸਿੰਘ ਉਮਰ ਇਹਨਾਂ ਦੀ ਕਰੀਬ 60-65 ਸਾਲ ਆ ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਇੱਕ ਮੋਟਰਸਾਈਕਲ ਪਲਸਰ ਤੋਂ ਅਨਨ ਆਪਣੇ ਲੜਗੇ ਹੀ ਉਹ ਪਲਸਰ ਤੇ ਆ ਰਹੇ ਸੀ ਤੇਜ਼ ਹੀ ਇਹਨਾਂ ਦਾ ਆਪਸ ਵਿੱਚ ਟਕਚੋ ਗਿਆ ਇਹ ਜਦੋਂ ਸੜਕ ਤੇ ਡਿੱਗੇ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ ਉਹ ਮੌਕੇ ਤੇ ਡੈਥ ਹੋ ਗਈ ਉਹ ਦੂਸਰੇ ਮੋਟਰਸਾਈਕਲ ਵਾਲੇ ਭੱਜ ਉਹ ਮੋਟਰਸਾਈਕਲ ਤੇ ਸਦੀਕ ਕਰਕੇ ਉਹ ਕਾਰਵਾਈ ਕਰਾਂਗੇ ਦੱਸਿਆ ਜਾ ਰਿਹਾ ਕਿ ਦੋ ਜਣੇ ਆ ਗਏ ਦੋ ਜਣੇ ਦਾਦਾ ਪੁੱਤ ਸੀਗਾ ਨਹੀਂ ਹੁਣੇ ਦੇਰ ਮੈਨੂੰ ਕੱਲੇ ਹੀ ਪਰੇ ਦੱਸਿਆ ਵੀ ਕੱਲੇ ਹੀ ਕੱਲੇ ਹਾਂ ਜੀ ਸੁਣਨ ਦੇ ਵਿਚਾਰ ਆਏ ਨਾਲ ਪੋਤਰਾ ਵੀ ਸੀਗਾ ਜਿਸ ਦੇ ਮੈਂ ਕਿਹਾ ਜੀ ਅਜੇ ਮੈਂ ਮੌਕੀ ਤੇ ਹਾਂ ਤੁਸੀਂ ਵੀ ਆ ਗਏ ਹੋ ਮੈਂ ਆਪਣੇ ਤੀਸ਼ ਕਰ ਰਿਹਾ ਹੁਣ ਆਪਣੇ ਡੈੱਡ ਬੋਡੀ ਲੈ ਕੇ ਚੱਲਦੇ ਹਾਂ ਪਰਚਾ ਦਰਜ ਕਰਨ ਲੱਗੇ ਹਾਂ ਕਰਕੇ ਅਗਲੀ ਕਾਰਵਾਈ ਜੋ